ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖੀਚੇ ਤੈ ਜਾਓ। ਅੱਜ ਮੈਂ ਤੁਹਾਨੂੰ ਇੱਕ ਐਸੇ ਗੁਰਦੁਆਰੇ ਦੇ ਦਰਸ਼ਨ ਕਰਾਉਣ ਜਾ ਰਿਹਾ ਵਾਂ ਜਿਹਦਾ ਇਤਿਹਾਸ ਬਹੁਤ ਹੀ ਵੱਖਰਾ ਆ ਤੇ ਇਸ ਗੁਰਦੁਆਰੇ ਦਾ ਨਾਂ ਹੈਗਾ ਆ ਗੁਰਦੁਆਰਾ ਰੱਬ ਦਾ ਕੁੱਤਾ। ਜੀ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਹੋ ਗਏ ਹੋਗੇ ਕਿ ਇਸ ਗੁਰਦੁਆਰੇ ਦਾ ਨਾਂ ਰੱਬ ਦਾ ਕੁੱਤਾ ਕਿਉਂ ਰੱਖਿਆ ਗਿਆ। ਇਹ ਗੁਰਦੁਆਰਾ ਇੱਕ ਫੌਜੀ ਨੇ, ਭਾਈ ਜੈਮਲ ਸਿੰਘ ਜੀ ਨੇ ਜਗ੍ਹਾ ਖਰੀਦ ਕੇ ਨਿਰਮਾਣ ਕਰਾਇਆ ਸੀ ਤੇ ਇਹ Delhi Nirankari ਦੇ ਹੈੱਡਕੁਆਟਰ ਦੇ ਸਾਹਮਣੇ Dhakka Dhirpur 'ਚ Delhi 'ਚ ਹੈਗਾ ਆ। ਤੇ ਜਦੋਂ ਨਿਰੰਕਾਰੀ ਆਪਣਾ ਕੂੜ ਪ੍ਰਚਾਰ ਕਰਦੇ ਸੀ ਤੇ ਉਦੋਂ ਭਾਈ ਜੈਮਲ ਸਿੰਘ ਜੀ ਗੁਰਦੁਆਰੇ ਦਾ ਲਾਊਡ ਸਪੀਕਰ ਉੱਚੀ ਕਰਕੇ ਕਹਿੰਦੇ ਸੀ ਕਿ ਲੋਕੋ, ਇਹ ਲੋਕੀ ਰੱਬ ਦੇ ਚੋਰ ਨੇ ਤੇ ਮੈਂ ਰੱਬ ਦਾ ਕੁੱਤਾ ਆ। ਤੇ ਉਸ ਤੋਂ ਬਾਅਦ ਹੀ ਇਸ ਗੁਰਦੁਆਰੇ ਦਾ ਨਾਂ ਰੱਬ ਦਾ ਕੁੱਤਾ ਰੱਖਿਆ ਗਿਆ। ਤੇ ਉੱਨੀ ਸੌ ਅਠੱਤਰ ਨਿਰੰਕਾਰੀ ਕਾਂਡ ਤੋਂ ਬਾਅਦ ਇਸ ਗੁਰਦੁਆਰੇ ਦੀ ਸਾਂਭ ਸੰਭਾਲ Delhi ਸਿੱਖ ਗੁਰਦੁਆਰਾ ਪ੍ਰਬੰਧਨ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ। ਤੇ ਆਓ ਆਪਾਂ ਵੀ ਇਸ ਗੁਰਦੁਆਰੇ ਦੇ ਦਰਸ਼ਨ ਕਰਨੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ, ਤੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਓ। ਆ ਗੁਰਦੁਆਰੇ ਦੀ ਮੇਨ ਐਂਟਰੈਂਸ ਆ ਤੇ ਇਹ ਨਿਰੰਕਾਰੀ ਰੋਡ ਆ ਪੂਰਾ। ਜੇ ਆਪਾਂ ਆਵਾਂਗੇ ਤਾਂ ਇਹ ਨਿਰੰਕਾਰੀ ਦਾ ਮੇਨ ਗੇਟ ਆ। ਤੇ ਹੁਣ ਆਪਾਂ ਅੰਦਰ ਜਾਂਦੇ ਆ। ਇੱਥੇ ਥੱਲੇ ਨਾ ਪੂਰੀ ਪਾਰਕਿੰਗ ਹੈਗੀ ਆ ਤੇ ਜਦੋਂ ਵੀ ਕੋਈ ਸਮਾਗਮ ਹੁੰਦਾ ਹੈ ਤੇ ਇੱਥੇ ਹੀ ਲੰਗਰ ਛਕਾਉਂਦੇ ਨੇ ਸਾਰਿਆਂ ਨੂੰ। ਹੁਣ ਉੱਪਰ ਜਾਂਦੇ ਆ ਦਰਸ਼ਨਾਂ ਲਈ। ਇਹ ਪੌੜੀਆਂ ਨੇ। ਗੁਰਦੁਆਰਾ ਨਾ ਫਸਟ ਫਲੋਰ ਤੇ ਹੈਗਾ ਆ ਤੇ ਥੱਲੇ ਪਾਰਕਿੰਗ ਹੈਗੀ ਆ, ਲੰਗਰ ਹਾਲ ਵੀ ਥੱਲੇ ਹੀ ਆ।
ਆਤਮ ਪ੍ਰਭੈ ਕੀਰਤ ਮੈਂ ਗੁਣ ਕੋ ਭਾਂਗ ਮਦ ਪਰਛੰ ਕਾ ਕਰਤਾਰ। ਮਨ ਮਨ ਪ੍ਰਣਾਮ ਗੁਣ ਗੁਣ ਰਾਮ ਅਰਬਨ ਗੰਜ ਅਰਜਨ ਪ੍ਰਪੰਜ ਅਰਜਨ ਪ੍ਰਣਾਮ ਗੁਣ ਮਨ ਸਲਾਮ ਵਰਨਨ ਕੰਡ ਬੰਦ ਮੰਡ ਅਨੁਪਮਨਾਥ ਗੁਣ ਮਨ ਪ੍ਰਕਾਸ਼। ਗੁਰਗਨ ਪ੍ਰਣਾਮ ਜਲ ਥਲ ਨਾਮ ਸ੍ਰੀ ਅੰਗ ਆਸਨ ਭੰਗ ਉਤਮਾ ਪਾਰ ਗੁਣ ਪੁਕਾਰ ਜਲ ਥਲ ਮੰਡ ਜਿਸ ਭੰਡ ਜਲ ਥਲ ਮਹੰਤ ਜਿਸ ਕੇ ਅੰਤਾ। ਅੰਤ ਅਵਿਨਾਸ਼ ਕਰਤਾ ਤਰਾਸ।
ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾ ਕਿਰਕ ਗੰਗ ਤਰੰਗੇ ਅੰਤ ਕੋ ਪਾਵੈ। ਰੁਦਰ ਧਿਆ ਸਭ ਜਨ ਭਲ ਸੁਨਹਿ ਜੋ ਗਾਵੈ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਕੋਇ ਬਨ ਆਵੈ। ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਸਭ ਦੁਖ ਗਵਾਏ ਜੀਉ। ਸੁਭਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਵਿਣ ਨਾਮੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਵਿਣ ਨਾਮੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਗਿਆਨੀ ਜਾਗੈ ਸਭੈ ਸੁਭਾਏ, ਨਾਨਕ ਨਾਮ ਰਤਿਆ ਬਲ ਜਾਉ। ਪੌੜੀ। ਸੇ ਹਰਿ ਨਾਮ ਧਿਆਵੇ, ਜੋ ਹਰਿ
ਰਤਿਆ। ਹਰ ਇੱਕ ਧਿਆਵੈ ਏਕ, ਇੱਕੋ ਹਰ ਸਤਿਆ। ਹਰ ਇੱਕੋ ਵਰਤੈ ਏਕ, ਇੱਕੋ ਉਤਪਤਿਆ। ਜੋ ਹਰ ਨਾਮ ਧਿਆਵੈ, ਤਿਨ ਡਰ ਸਟ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਜੋ ਹਰ ਨਾਮ ਧਿਆਵੈ, ਤਿਨ ਡਰ ਸਟ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸਤਿਨਾਮ।
ਗੁਰਦੁਆਰੇ ਦੀ ਪੂਰੀ ਇਮਾਰਤ ਆ ਇਹ, ਤੇ ਇਹਦੇ ਨਾਲ ਹੀ ਨਾ ਇੱਥੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ। ਤੇ ਗੁਰਦੁਆਰੇ ਦੇ ਲਾਗੇ ਚਾਗੇ ਨਾ ਬੜਾ ਖੁੱਲ੍ਹਾ ਏਰੀਆ ਹੈਗਾ ਆ ਸਾਰਾ। ਆ ਪਿੱਛੇ ਦੇਖੋ ਤੁਸੀਂ। ਜੇ ਤੁਸੀਂ ਵੀ ਇਸ ਗੁਰਦੁਆਰੇ ਦੇ ਦਰਸ਼ਨ ਕੀਤੇ ਨੇ ਤਾਂ ਕਮੈਂਟ ਸੈਕਸ਼ਨ ਬਾਕਸ 'ਚ ਜ਼ਰੂਰ ਦੱਸਿਓ। ਤੇ ਇੱਥੇ ਹੀ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਾਂ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।